ਇਹ ਬੜੇ ਦਿਨਾਂ ਦਾ ਇੱਥੇ ਮਸਲਾ ਗੰਭੀਰ ਚੱਲ ਰਿਹਾ ਸੀ ਕਿ ਨਿਸ਼ਾਨ ਸਾਹਿਬ ਦੀ ਬੇਅਦਬੀ ਦਾ ਮਸਲਾ ਸੀ। ਇਹਨੂੰ ਪੁੱਟ ਕੇ ਪਹਿਲਾਂ ਕਿਸੇ ਦੇ ਘਰ ਰੱਖਿਆ ਗਿਆ। ਪੱਤਰਕਾਰ ਵੀਰਾਂ ਨੂੰ ਨੌਲੇਜ ਹੈਗੀ ਕਈਆਂ ਦੇ ਗੱਲ, ਕਈਆਂ ਦੇ ਨਹੀਂ ਹੈਗੀ। ਤੇ ਫਿਰ ਇਹਨੂੰ ਅੱਜ ਫੇਰ ਇਹ ਕਿਸੇ ਦੇ ਹੋਰ ਕਿਸੇ ਟਰਾਲੀ ਤੇ ਲਦਾ ਕੇ ਕਿਤੇ ਦੂਜੀ ਜਗ੍ਹਾ ਭੇਜਿਆ ਜਾ ਰਿਹਾ ਸੀ। ਉੱਥੋਂ ਅਸੀਂ ਫੇਰ ਲੈ ਕੇ ਆਂਦਾ, ਉੱਥੋਂ ਲਿਆ ਕੇ ਇੱਥੇ ਸਾਰਿਆਂ ਨੂੰ, ਪੁਲਿਸ ਪ੍ਰਸ਼ਾਸਨ ਨੂੰ ਜਾਣਕਾਰੀ ਦਿੱਤੀ ਵੀ ਆਹ ਪੱਤਰਕਾਰ ਵੀਰਾਂ ਨੂੰ ਜਾਣਕਾਰੀ ਦਿੱਤੀ ਵੀ ਆਹ ਯਾਰ ਬੇਅਦਬੀ ਨਹੀਂ। ਸਾਡੇ ਨਿਹੰਗ ਸਿੰਘ ਜਥੇਬੰਦੀਆਂ ਨੇ, ਸਾਡੇ ਸਾਰਿਆਂ ਨੇ ਬਹੁਤ ਸਾਥ ਦਿੱਤਾ, ਬਹੁਤ ਸਹਿਯੋਗ ਕੀਤਾ। ਫੇਰ ਨਿਸ਼ਾਨ ਸਾਹਿਬ ਨੇ ਆਪਣੀ ਆਪੇ ਜਗ੍ਹਾ ਲਈ ਆ। ਇਹਦੇ ਵਿੱਚ ਸਾਡਾ ਜਿਹੜਾ ਵਾ ਪੱਤਰਕਾਰ ਵੀਰਾਂ ਨੇ ਬਹੁਤ ਸਾਥ ਦਿੱਤਾ, ਜਿੱਦਾਂ ਵਰਿੰਦਰ ਮਲਹੋਤਰਾ ਜੀ ਨੇ, ਨਿਹੰਗ ਸਿੰਘ ਜਥੇਬੰਦੀ ਨੇ ਤੇ ਆਪਣਾ SHO ਸਾਹਿਬ ਨੇ, ਡਿਪਟੀ ਸਾਹਿਬ ਨੇ ਜੰਡਿਆਲਾ ਗੁਰੂ, ਬਹੁਤ ਜ਼ਿਆਦਾ ਬਾਬਾ ਨਰਾਇਣ ਸਿੰਘ ਹੋਣਾਂ ਨੇ।
ਨਿਸ਼ਾਨ ਸਾਹਿਬ ਨੇ ਮਤਲਬ ਕਿ ਲਾਹਿਆ ਕਿਉਂ ਹੈ ਤੇ ਕਿਹਨੇ ਲਾਹਿਆ ਵਾ ਤੇ ਕੀ ਮਸਲਾ ਹੈ, ਇਹਦੇ ਬਾਰੇ ਦੱਸੋ।
ਇਹ ਭਾਈ, ਇਹ ਝਿਲਮਲ ਸਿੰਘ ਕੋਈ ASI ਆ, ਪਤਾ ਨਹੀਂ ਮੌਕੇ ਤੇ ਹੈਗਾ ਕਿ ਨਹੀਂ ਹੈਗਾ ਜੀ। ਉਹਦਾ ਮੁੰਡਾ ਜਸ਼ਨਪ੍ਰੀਤ ਸਿੰਘ, ਇਹ ਮਾਡਲ ਟਾਊਨ ਜੰਡਿਆਲਾ ਗੁਰੂ ਦਾ ਜੀ। ਹਾਂਜੀ, ਉਹਨੇ ਆ ਸਾਡੇ ਲੰਗਰ ਘਰ ਦੇ ਸੇਵਾਦਾਰ ਬਾਗਾ ਸਿੰਘ ਜੀ, ਸਿੱਧਾ ਨਾਂ ਦੱਸੋ ਜੀ, ਦਿਲਬਾਗ ਸਿੰਘ ਜੀ, ਇਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ। ਇਹ ਇੱਥੇ ਵਾਹੀ ਕਰਦੇ ਆ ਜੀ, ਪ੍ਰਿਤਪਾਲ ਸਿੰਘ ਪਟੇਲ, ਇਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਵੀ ਇੱਥੇ ਜਿਹੜਾ ਆ ਗਿਆ ਉਹਨੂੰ ਅਸੀਂ ਜਾਨ ਤੋਂ ਮਾਰ ਦਾਂਗੇ। ਮੈਨੂੰ ਧਮਕੀਆਂ ਦਿੱਤੀਆਂ ਵੀ ਤੂੰ ਕੌਣ ਹੁੰਦਾ ਇੱਥੇ ਆਉਣ ਵਾਲਾ। ਮੇਰੇ ਸਾਰਾ ਪਰਿਵਾਰ ਆ ਜੀ, ਵਿਰਕ ਪਰਿਵਾਰ ਆ ਸਾਰਾ। ਹਾਂ, ਮੈਂ ਸਾਰਿਆਂ ਦੇ, ਬਲਜੀਤ ਸਿੰਘ ਤੇ ਮੇਰੇ ਤੇ, ਤੁਹਾਡੇ ਤੇ ਪਰਚਾ। ਕੱਲ੍ਹ ਨੂੰ ਸਾਡੇ ਇੱਥੇ ਕੋਈ ਵੀ ਅਣਸੁਖਾਵੀਂ ਘਟਨਾ ਹੁੰਦੀ, ਉਹਦਾ ਜ਼ਿੰਮੇਵਾਰ ASI ਝਿਲਮਲ ਸਿੰਘ, ਉਹਦਾ ਮੁੰਡਾ ਜਸ਼ਨਪ੍ਰੀਤ ਸਿੰਘ, ਉਹਦਾ ਭਰਾ ਮਨਜੀਤ ਸਿੰਘ, ਇੱਕ ਕੋਈ ਬੀਬੀ ਹਰਪ੍ਰੀਤ ਸਿੰਘ ਦੇ ਨਾਂ ਤੇ ਇਹਨੇ ਰਜਿਸਟਰੀ ਕਰਾਈ ਕੋਈ। ਇਹ ਸਾਰੇ ਸਾਨੂੰ ਬਹੁਤ ਜਿਹੜਾ ਵਾ ਉਹ ਤੰਗ ਪਰੇਸ਼ਾਨ ਕਰਨ ਡਏ ਆ, ਮੈਂਟਲੀ ਹਰਾਸਮੈਂਟ ਕਰਨ ਡਏ ਆ। ਇਹ ਜਿਹੜੇ ਉਹ ਜ਼ਿੰਮੇਵਾਰ ਹੋਣਗੇ ਜੇ ਬਾਗਾ ਦਿਲਬਾਗ ਸਿੰਘ ਤੇ ਪ੍ਰਿਤਪਾਲ ਸਿੰਘ ਤੇ ਇੱਥੇ ਕੋਈ ਵਾਹੀ ਵਾਲਾ ਕਿਸੇ ਸੇਵਾਦਾਰ ਨਾਲ ਕੋਈ ਘਟਨਾ ਹੋਈ ਤੇ ਇਹ ਜ਼ਿੰਮੇਵਾਰ ਹੋਣਗੇ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਵੱਲੋਂ ਇਹੋ ਮੰਗ ਕਰਦੇ ਹਾਂ ਜੀ, ਜੋ ਗੁਰੂ ਘਰ ਦੇ ਨੂੰ ਤਾਂ ਹੱਕ ਦਿਵਾਓ, ਇਹੋ ਜਿਹੇ ਕੰਮਾਂ ਨੂੰ ਵੀ ਸਾਨੂੰ ਪ੍ਰੈਸ ਕਾਨਫਰੰਸ ਕਰਨੀਆਂ ਪੈਣਗੀਆਂ। ਗੁਰੂ ਦੀ
ਇਹ ਆ ਜੀ, ਆਹ ਵੇਖੋ ਤੁਹਾਡੇ ਸਾਹਮਣੇ ਹੀ ਆ। ਇਹ ਅਸੀਂ ਸਵੇਰ ਦੇ ਆਏ, ਸਾਨੂੰ ਸਵੇਰੇ ਹੀ ਖਬਰ ਮਿਲੀ ਆ ਤੇ ਇਹ ਨਿਸ਼ਾਨ ਸਾਹਿਬ ਜੇ ਕਿਸੇ ਨੇ ਮੁੱਲ ਜਗ੍ਹਾ ਲਈ ਆ, ਪਹਿਲੋਂ ਕਿੰਨੇ ਚਿਰ ਤੋਂ, ਪਹਿਲੇ ਤੋਂ ਇਹ ਲੰਗਰ ਪਾਣੀ ਲਾਉਂਦੇ ਆ।
25 ਸਾਲ ਤੋਂ ਜੀ, 25-30 ਸਾਲ ਤੋਂ।
25-30 ਸਾਲ ਤੋਂ ਲੰਗਰ ਲਾਉਂਦੇ ਆ ਤੇ ਨਿਸ਼ਾਨ ਸਾਹਿਬ ਲੱਗਾ। ਜੇ ਇਹਨੇ ਜਗ੍ਹਾ ਲਈ ਆ ਤੇ ਇਹਨੂੰ ਕਿਸੇ ਕੋਲੋਂ ਮਨਜ਼ੂਰੀ ਨਹੀਂ ਲਈ, ਇਹਨਾਂ ਆਪਣੇ ਆਪ ਹੀ ਵੱਢ ਕੇ
ਤਖਤ ਤੋਂ ਮਨਜ਼ੂਰੀ ਲਈ।
ਵਾਲਿਆਂ ਨੂੰ ਨਹੀਂ ਪੁੱਛਿਆ ਕਿਸੇ ਨੂੰ।
ਵੱਢ ਕੇ ਨਿਸ਼ਾਨ ਸਾਹਿਬ ਇੱਥੇ ਹੀ ਸੁੱਟ ਦਿੱਤਾ। 5-6 ਦਿਨ ਹੋ ਗਏ ਆ, ਪ੍ਰਸ਼ਾਸਨ ਨੂੰ ਵੀ ਦੱਸਿਆ, ਉਹ ਵੀ ਰਲੇ ਆ ਫਟਾਫਟ ਜੀ ਇੱਥੇ ਅੰਦਰ ਕਰਤਾ, ਬਿਠਾਇਆ ਪਿਛਲੇ ਅੰਦਰ ਵਾੜ ਕੇ ਵੀ ਡਰਦੇ ਵੀ ਸਿੰਘਾਂ ਦੇ ਕਾਬੂ ਨਾ ਆ ਜੇ। ਇੱਥੋਂ ਹੀ ਛਡਾ ਕੇ ਭੱਜ ਕੇ ਫਟਾਫਟ ਗੱਡੀ ਲੈ ਗਏ ਆ, ਤੇ ਨਹੀਂ ਤੇ ਅਸੀਂ ਇੱਥੇ ਇਹਦਾ ਕੰਮ ਕਰ ਦੇਣਾ ਸੀਗਾ। ਇਹ ਬਾਬੇ ਨੈਣ ਸਿੰਘ ਦੀਆਂ ਫੌਜਾਂ, ਉਹਨਾਂ ਨੇ ਹੁਣ ਚੜ੍ਹਾਇਆ ਵਾ। ਮੈਂ ਆਪਣੀ ਹਜ਼ੂਰੀ ਦੇ ਵਿੱਚ ਹੀ ਆਪਣੀ ਚ। ਤੇ ਚੜ੍ਹਦੀ ਕਲਾ ਰਹੂਗੀ ਇਦਾਂ, ਇੱਥੇ ਨਿਸ਼ਾਨ ਸਾਹਿਬ ਨਹੀਂ ਢਾਹ ਸਕਦਾ ਕੋਈ ਵੀ। ਇਹਨੂੰ ਜਗ੍ਹਾ ਛੱਡਣੀ
ਤੁਸੀਂ ਕੀ ਕਾਰਵਾਈ ਬਾਬਾ ਜੀ ਚਾਹੁੰਦੇ ਹੋ ਜੀ?
ਅਸੀਂ ਕਾਰਵਾਈ ਕੋਈ ਨਹੀਂ ਚਾਹੁੰਦੇ। ਅਸੀਂ ਆਪਣਾ ਜਿਹੜਾ ਸਾਡਾ ਪੜਾਅ ਆ, ਇਹਨੂੰ ਇਹ ਤੇ ਪਰਚਾ ਹੋਵੇ, ਇਹ ਤੇ ਪਰਚਾ ਹੋਵੇ ਤੇ ਆਹ ਜਿਹੜੀ
ਨਿਸ਼ਾਨ ਸਾਹਿਬ ਦੀ ਬੇਅਦਬੀ ਕੀਤੀ ਤੁਸੀਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹ ਤੇ ਸਾਡੇ ਕਾਬੂ ਆ, ਇਹਨਾਂ ਤੇ ਛੱਡਣਾ ਹੀ ਨਹੀਂ, ਆਪੇ ਪੂਰਾ ਹੋਣਾ।
ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਚਾਹੁੰਦੇ ਹੋ?
ਹਾਂਜੀ, ਅਸੀਂ ਪਰਚਾ ਕਰਾਉਣਾ ਉੱਤੇ, ਪਰਚਾ ਹੋਣਾ ਚਾਹੀਦਾ ਵਾ। ਔਰ ਸਾਡੀ ਜਿਹੜੀ ਜਗ੍ਹਾ ਉਹ ਆਪਣੇ ਆਪ ਹੀ ਛੱਡ ਦੇਵੇ ਨੇ ਤੇ ਕੰਮ ਇਹ ਜੇ ਪ੍ਰਸ਼ਾਸਨ ਨੇ ਨਾ ਨਾ ਕੀਤਾ ਤੇ ਕੰਮ ਤੇ ਪ੍ਰਸ਼ਾਸਨ ਦਾ ਹੀ ਆ ਨਾ, ਇਹ ਸਾਡਾ ਥੋੜੀ ਕੰਮ ਆ। ਅਸੀਂ ਤੇ ਫੇਰ ਜਿਹੜੀ ਸਾਡੀ ਡਿਊਟੀ ਸਾਡੇ ਬਾਬੇ ਨੇ ਲਾਈ ਆ, ਅਸੀਂ ਤੇ ਕਰੀ ਜਾਣੀ ਫਿਰ। ਤੇ ਇੰਨਾ ਹੀ ਕਹਿੰਦਾ ਮਾਰ ਖਿਮਾ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ।